ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਅਠਾਸੀ ਤੋਂ ਲੈ ਕੇ ਸੱਤ ਸੌ ਨੱਬੇ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਕਾਜਲ ਫੂਲ ਤੰਬੋਲ ਰਸ ਲੇ ਤਨ ਕੀਆ ਸਿਗਾਰ। ਸੇਜੈ ਕੰਤ ਨ ਆਇਓ ਐਵੈ ਪਿਆ ਵਿਕਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਸੰਸਾਰ ਦੀ ਉਦਾਹਰਨ ਦੇ ਕੇ ਕਹਿੰਦੇ ਜੇ ਕਿਸੇ ਜੀਵ ਇਸਤਰੀ ਨੇ ਸੁਰਮਾ, ਫੁੱਲ, ਪਾਨ ਰਸ ਲੈ ਕੇ ਸ਼ਿੰਗਾਰ ਕੀਤਾ ਪਰ ਆਪਣੇ ਪਤੀ ਨਾਲ ਮਿਲਾਪ ਨਹੀਂ ਹੋਇਆ ਤਾਂ ਉਹਦਾ ਇਹ ਸ਼ਿੰਗਾਰ ਕੀਤਾ ਵਿਅਰਥ ਗਿਆ, ਐਵੇਂ ਵਿਕਾਰ ਹੀ ਬਣ ਗਿਆ। ਇਸ ਤਰ੍ਹਾਂ ਹੀ ਕਹਿੰਦੇ ਕੋਈ ਜੇ ਜੀਵ ਇਸਤਰੀ ਧਾਰਮਿਕ ਕੰਮ ਕਰਦੀ ਆ ਪਰ ਪਰਮੇਸ਼ਰ ਪਤੀ ਦੇ ਨਾਲ ਮਿਲਾਪ ਨਹੀਂ ਹੁੰਦਾ ਕਿਉਂਕਿ ਮਨ ਨਹੀਂ ਬਦਲਿਆ, ਤਾਂ ਉਹਦੇ ਸਾਰੇ ਉਹ ਜਿਹੜੇ ਧਾਰਮਿਕ ਕੰਮ ਕੀਤੇ ਨੇ ਵਿਅਰਥ ਜਾਂਦੇ ਨੇ। ਮਹੱਲਾ ਤੀਜਾ। ਧਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ। ਏਕ ਜੋਤ ਦੋਇ ਮੂਰਤੀ ਧਨ ਪਿਰ ਕਹੀਐ ਸੋਏ। ਫਿਰ ਪਾਤਸ਼ਾਹ ਕਹਿੰਦੇ ਨੇ ਪਤੀ ਪਤਨੀ ਇਸ ਲਈ ਨਹੀਂ ਕਿ ਉਹਨਾਂ ਦਾ ਸਰੀਰਕ ਤੌਰ ਤੇ ਉਹ ਇਕੱਠੇ ਨੇ, ਪਰ ਜਦੋਂ ਉਹ ਆਤਮਿਕ ਤੌਰ ਤੇ ਇਕੱਠੇ ਹੋ ਜਾਂਦੇ ਨੇ, ਉਹਨਾਂ ਦੀਆਂ ਰੂਹਾਂ ਦਾ ਮਿਲਾਪ ਹੁੰਦਾ, ਫੇਰ ਹੀ ਉਹਨਾਂ ਨੂੰ ਪਤੀ ਪਤਨੀ ਕਹਿ ਕਹਿ ਸਕੀਦਾ ਹੈ। ਪੌੜੀ। ਭੈ ਬਿਨ ਭਗਤ ਨ ਹੋਵਈ ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ ਪੈ ਪਾਏ ਰੰਗ ਸਵਾਰ। ਮਨ ਤਨ ਮਨ ਰਤਾ ਰੰਗ ਸਿਉ ਹਉਮੈ ਤ੍ਰਿਸ਼ਨਾ ਮਾਰ। ਤਨ ਮਨ ਰਤਾ ਰੰਗ ਸਿਉ ਹਉਮੈ ਤ੍ਰਿਸ਼ਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ ਸੋ ਸਚ ਵਰਤੈ ਸੰਸਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦੇ ਡਰ ਅਦਬ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਨਾ ਹੀ ਪਰਮੇਸ਼ਰ ਦੇ ਨਾਮ ਵਿੱਚ ਪਿਆਰ ਪੈਂਦਾ ਹੈ। ਜਦੋਂ ਸਤਿਗੁਰ ਦੀ ਸ਼ਰਨ ਜਾਈਏ ਤਾਂ ਪਰਮੇਸ਼ਰ ਦੇ ਲਈ ਡਰ ਅਦਬ ਉਪਜਦਾ ਹੈ ਮਨ ਦੇ ਵਿੱਚ ਜੀਵ ਦੇ, ਤੇ ਫਿਰ ਇਸ ਡਰ ਅਦਬ ਦੇ ਨਾਲ ਪਿਆਰ ਪੈਦਾ ਹੁੰਦਾ ਹੈ ਪਰਮੇਸ਼ਰ ਦੇ ਲਈ, ਤੇ ਇਸ ਤਰ੍ਹਾਂ ਫਿਰ ਜੀਵ ਆਪਣੇ ਆਪ ਨੂੰ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗ ਲੈਂਦਾ ਹੈ।
ਫਿਰ ਜਿਸ ਜੀਵ ਦਾ ਕਹਿੰਦੇ ਹਿਰਦਾ ਤੇ ਮਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ, ਉਹਦੇ ਅੰਦਰੋਂ ਹਉਮੈ ਤੇ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਉਹਦਾ ਮਨ ਤੇ ਹਿਰਦਾ ਨਿਰਮਲ ਹੋ ਜਾਂਦੇ ਨੇ ਤੇ ਉਹਦਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ। ਕਹਿੰਦੇ ਭਉ ਭਾਉ ਸਭ ਤਿਸ ਦਾ, ਡਰ ਅਦਬ ਵੀ ਤੇ ਪ੍ਰੇਮ ਵੀ ਉਸ ਪਰਮੇਸ਼ਰ ਦਾ ਹੈ ਜੋ ਸਾਰੇ ਸੰਸਾਰ ਦੇ ਵਿੱਚ ਆਪ ਵਰਤ ਰਿਹਾ ਹੈ ਜੀਵਾਂ ਦੇ ਵਿੱਚ ਹੋ ਕੇ। ਸ਼ਲੋਕ ਮਹੱਲਾ ਪਹਿਲਾ। ਵਾਹ ਖਸਮ ਤੂੰ ਵਾਹ, ਜਿਨ ਰਚ ਰਚਨਾ ਹਮ ਕੀਏ, ਸਾਗਰ ਲਹਿਰ ਸਮੁੰਦ ਸਰ, ਵੇਲ ਵਰਸ ਵਰਾਹਾ। ਆਪ ਖੜੋਵੈ ਆਪ ਕਰ, ਆਪੀਣੇ ਆਪਾਹਾ। ਗੁਰਮੁਖ ਸੇਵਾ ਥਾਇ ਪਵੈ, ਉਨ ਮਨ ਤਤ ਕਮਾਹਾ। ਮਸਕਤ ਲਹੋ ਮਜੂਰੀਆਂ, ਮੰਗ ਮੰਗ ਖਸਮ ਦਰਾਹਾ। ਨਾਨਕ ਪੁਰ ਦਰ ਵੇਪਰਵਾਹਾ, ਤਉ ਦਰ ਊਣਾ ਨਾਹਿ ਕੋ, ਸੱਚਾ ਵੇਪਰਵਾਹਾ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਤੂੰ ਵਾਹ ਹੈ, ਤੂੰ ਅਚਰਜਮਈ ਹੈ, ਤੇਰੇ ਤੋਂ ਸਦਕੇ ਜਾਈਏ, ਤੂੰ ਸਾਨੂੰ ਸੰਸਾਰ ਦੀ ਰਚਨਾ ਕੀਤੀ ਤੇ ਸਾਰੇ ਜੀਵ ਪੈਦਾ ਕੀਤੇ। ਸਮੁੰਦਰ, ਲਹਿਰਾਂ, ਸਾਗਰ, ਤਲਾਬ, ਵੇਲਾਂ, ਬੱਦਲ ਸਭ ਕੁਛ ਤੂੰ ਬਣਾਏ ਨੇ। ਸਾਰਿਆਂ ਨੂੰ ਤੂੰ ਬਣਾ ਕੇ ਆਪ ਸਾਰਿਆਂ ਦੇ ਵਿੱਚ ਵਿਆਪਕ ਵੀ ਹੈ ਤੇ ਸਾਰਿਆਂ ਤੋਂ ਨਿਰਲੇਪ ਵੀ ਹੈ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਜਿਹੜੀ ਸੇਵਾ ਕਰਦੇ ਨੇ, ਸੇਵਾ ਭਗਤੀ ਕਰਦੇ ਨੇ, ਉਹਨਾਂ ਦੀ ਸੇਵਾ ਭਗਤੀ ਕੀਤੀ ਥਾਏ ਪੈ ਜਾਂਦੀ ਹੈ, ਮਨਜ਼ੂਰ ਹੋ ਜਾਂਦੀ ਹੈ। ਉਹ ਆਪਣੇ ਕਹਿੰਦੇ ਅੰਤਰ ਆਤਮੇ ਅਸਲੀਅਤ ਨੂੰ ਜਾਣ ਲੈ ਲੈਂਦੇ ਨੇ, ਉਹਨਾਂ ਨੂੰ ਪਰਮੇਸ਼ਰ ਬਾਰੇ ਜਾਣਕਾਰੀ ਹੋ ਜਾਂਦੀ ਹੈ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੀ ਨਾਮ ਦੀ ਘਾਲਣਾ ਘਾਲਦੇ ਨੇ, ਉਹ ਕਹਿੰਦੇ ਉਸ ਜਿਹੜੀ ਘਾਲਣਾ ਘਾਲੀ ਆ ਉਹਦੇ ਲਈ ਮੰਗ ਮੰਗ ਕੇ ਮਜ਼ਦੂਰੀ ਵੀ, ਵੀ ਆਪਣੀ ਮੰਗਦੇ ਨੇ ਵੀ ਅਸੀਂ ਇਹ ਘਾਲਣਾ ਘਾਲੀ ਆ, ਉਹਦੇ ਲਈ ਫਲ ਫਲ ਚਾਹੁੰਦੇ ਨੇ, ਕਹਿੰਦੇ ਮੰਗ ਕੇ ਲੈਂਦੇ ਨੇ ਪਰਮੇਸ਼ਰ ਤੋਂ। ਫਿਰ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਜਿਹੜਾ ਦਰ ਹੈ ਉਹ ਖਜ਼ਾਨਿਆਂ ਨਾਲ ਭਰਪੂਰ ਹੈ, ਬਰਕਤਾਂ ਭਰੀਆਂ ਪਈਆਂ ਨੇ, ਬਖਸ਼ਿਸ਼ਾਂ ਦਾਤਾਂ ਉੱਥੇ। ਕਹਿੰਦੇ ਉਹਦੇ ਦਰ ਤੋਂ ਕੋਈ ਕਹਿੰਦੇ ਖਾਲੀ ਨਹੀਂ ਜਾਂਦਾ। ਉਹ ਪਰਮੇਸ਼ਰ ਜੋ ਸਦਾ ਦੇ ਰਹਿਣ ਵਾਲਾ ਹੈ, ਜਿਹਨੂੰ ਕਿਸੇ ਦੀ ਮੁਥਾਜਗੀ ਨਹੀਂ ਹੈ। ਮਹੱਲਾ ਪਹਿਲਾ। ਉੱਜਲ ਮੋਤੀ ਸੋਹਣੇ ਰਤਨਾਂ ਨਾਲ ਜੜਨ, ਉੱਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ। ਤਿਨ ਜਰ ਵੈਰੀ ਨਾਨਕਾ ਜੇ ਬੁੱਢੇ ਥੀਏ ਮਰਨ।
ਵਾਹਿਗੁਰੂ ਜੀ। ਫਿਰ ਪਾਤਸ਼ਾਹ ਕਹਿੰਦੇ ਨੇ ਉਹ ਸਰੀਰ ਜਿਨ੍ਹਾਂ ਦੇ ਸੋਹਣੇ ਦੰਦ, ਸੋਹਣੇ ਨੈਣ ਨੇ, ਸੋਹਣੇ ਕਹਿੰਦੇ ਲੱਗਦੇ ਨੇ, ਪਰ ਕਹਿੰਦੇ ਇਹਨਾਂ ਦੇ ਜਿਹੜੀ ਜਵਾਨੀ ਹੈਗੀ ਆ, ਜਿਹੜਾ ਬੁਢਾਪਾ ਇਹਨਾਂ ਦਾ ਵੈਰੀ ਆ। ਬੁਢਾਪੇ ਦੇ ਕਾਰਨ ਫਿਰ ਇਹ ਸਾਰੀ ਜਿਹੜੀ ਸ਼ੋਭਾ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ। ਵੀ ਜਿਹੜੇ ਕਹਿੰਦੇ ਬੁਢਾਪੇ 'ਚ ਫਿਰ ਜਦੋਂ ਪੂਰੇ ਹੁੰਦੇ ਨੇ, ਉਹਨਾਂ ਦੀ ਫਿਰ ਜਿਹੜੀ ਇਹ ਜਵਾਨੀ ਵੇਲੇ ਦੇ ਦੰਦ, ਅੱਖਾਂ, ਉਹ ਸਾਰੇ ਬੁਢਾਪਾ ਉਹਨਾਂ ਦਾ ਵੈਰੀ ਬਣ ਕੇ ਉਹਨਾਂ ਦਾ ਨਾਸ਼ ਹੋ ਜਾਂਦਾ। ਪੌੜੀ। ਹਰ ਸਾਲਾਹੀ ਸਦਾ ਸਦਾ ਤਨ ਮਨ ਸੌਂਪ ਸਰੀਰ, ਗੁਰ ਸਬਦੀ ਸੱਚ ਪਾਇਆ ਸੱਚਾ ਗਹਿਰ ਗੰਭੀਰ। ਮਨ ਤਨ ਹਿਰਦੈ ਰਵ ਰਹਿਆ ਹਰ ਹੀਰਾ ਹੀਰ। ਜਨਮ ਮਰਨ ਕਾ ਦੁਖ ਗਿਆ ਫਿਰ ਪਵੈ ਨ ਫੀਰ। ਨਾਨਕ ਨਾਮ ਸਲਾਹ ਤੂੰ ਹਰ ਗੁਣੀ ਗਹੀਰ। ਵਾਹਿਗੁਰੂ ਜੀ। ਕਹਿੰਦੇ ਆਪਣੇ ਮਨ ਤੇ ਆਪਣਾ ਤਨ ਪਰਮੇਸ਼ਰ ਨੂੰ ਸੌਂਪ ਦੇ ਤੇ ਉਹਦੀ ਸਦਾ ਸਿਫਤ ਸਲਾਹ ਕਰ। ਗੁਰੂ ਦੇ ਸ਼ਬਦ ਰਾਹੀਂ ਉਹ ਸੱਚੇ ਪਰਮੇਸ਼ਰ ਨੂੰ ਪਾ ਜਾ, ਪਾਇਆ ਜਾ ਸਕਦਾ ਹੈ, ਜੋ ਬੜਾ ਗਹਿਰਾ ਹੈ, ਜੋ ਬੜਾ ਗੰਭੀਰ ਹੈ, ਜਿਹਨੂੰ ਸਮਝਿਆ ਨਹੀਂ ਜਾ ਸਕਦਾ। ਉਹ ਕਹਿੰਦੇ ਹਰੀ ਰੂਪ ਹੀਰਾ ਹਰ ਇੱਕ ਜੀਵ ਦੇ ਮਨ ਅਤੇ ਹਿਰਦੇ ਵਿੱਚ ਵਿਆਪਕ ਹੈ, ਪਰ ਪਾਇਆ ਪ੍ਰਗਟ ਤਾਂ ਹੀ ਹੁੰਦਾ ਜਿੱਥੇ ਨਾਮ ਦੀ ਕਮਾਈ ਹੁੰਦੀ ਆ। ਜਿੱਥੇ ਫਿਰ ਨਾਮ ਦੀ ਕਮਾਈ ਹੋ ਜਾਂਦੀ ਆ, ਉੱਥੇ ਜੀਵ ਦਾ ਜਨਮ ਮਰਨ ਦਾ ਦੁੱਖ ਖਤਮ ਹੋ ਜਾਂਦਾ। ਫਿਰ ਉਹ ਆਵਾਗਮਨ 'ਚ ਨਹੀਂ ਪੈਂਦਾ, ਉਹਨੂੰ ਦੁਬਾਰਾ ਨਹੀਂ ਆਉਣਾ ਪੈਂਦਾ। ਨਾਨਕ ਜੀ ਕਹਿੰਦੇ ਨੇ ਉਸ ਗਹਿਰ ਗੰਭੀਰ ਪਰਮੇਸ਼ਰ ਦੀ ਸਦਾ ਹੀ ਸਿਫਤ ਸਲਾਹ ਕਰੀਏ, ਉਹਦਾ ਨਾਮ ਸਦਾ ਹੀ ਜਪੀਏ। ਸ਼ਲੋਕ ਮਹੱਲਾ ਪਹਿਲਾ। ਨਾਨਕ ਇਹ ਤਨ ਜਾਲ ਜਿਨ ਜਲਿਐ ਨਾਮ ਵਿਸਾਰਿਆ, ਪੌਦੀ ਜਾਏ ਪਰਾਲ ਪਿਛੈ ਹੱਥ ਨ ਅੰਬੜੈ ਤਿਤ ਨਿਵੰਦੈ ਤਾਲ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਇਸ ਤਨ ਦੀ ਕਹਿੰਦੇ ਤ੍ਰਿਸ਼ਨਾ ਨੂੰ ਖਤਮ ਕਰ ਦੋ। ਇਸ ਤ੍ਰਿਸ਼ਨਾ ਦੇ ਕਰਕੇ ਹੀ ਪਰਮੇਸ਼ਰ ਨੇ ਪਰਮੇਸ਼ਰ ਦਾ ਨਾਮ ਜੀਵ ਨੇ ਵਿਸਾਰਿਆ ਹੋਇਆ। ਇਸ ਤ੍ਰਿਸ਼ਨਾ ਨੂੰ ਕਹਿੰਦੇ ਜਾਲ ਦੋ ਆਪਣੇ ਅੰਦਰੋਂ। ਜਿਹੜਾ ਜੀਵ ਦਾ ਕਹਿੰਦੇ ਹਿਰਦਾ, ਉਹ ਵਿਕਾਰਾਂ ਦੇ ਕਰਕੇ ਗਿਰਾਵਟ ਵਿੱਚ ਚਲੇ ਗਿਆ, ਉੱਥੇ ਪਾਪਾਂ ਦੀ ਪਰਾਲੀ ਇਕੱਠੀ ਹੁੰਦੀ ਆ। ਫਿਰ ਕਹਿੰਦੇ ਇਹ ਪਰਾਲੀ ਇੰਨੀ ਵੱਡੀ ਹੋ ਜਾਂਦੀ ਹੈ ਪਾਪਾਂ ਦੀ, ਫਿਰ ਇਹਨੂੰ ਕਹਿੰਦੇ ਉੱਥੋਂ ਖਤਮ ਕਰਨਾ ਔਖਾ ਹੋ ਜਾਂਦਾ ਹਿਰਦੇ ਵਿੱਚੋਂ।
ਮਹੱਲਾ ਪਹਿਲਾ। ਨਾਨਕ ਮਨ ਕੇ ਕੰਮ ਫਿਟਿਆ ਗਣਤ ਨ ਆਵਹੀ, ਕੀਤੀ ਲਹਾਂ ਸਹਮ ਜਾ ਬਖਸ਼ੇ ਤਾਂ ਧੱਕਾ ਨਹੀਂ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜਾ ਮੇਰਾ ਮਨ ਆ, ਕਹਿੰਦੇ ਇਹਦੇ ਵਿੱਚ ਇੰਨੇ ਔਗਣ ਨੇ, ਕਹਿੰਦੇ ਮਾੜੇ ਕੰਮਾਂ ਦਾ ਇੰਨਾ ਇਕੱਠਾ ਹੋਇਆ ਹੋਇਆ ਕਹਿੰਦੇ ਗੁਬਾਰ ਜਿਹੜਾ ਕਹਿੰਦੇ ਵੀ ਹੈਗਾ ਉਹ ਗਿਣਿਆ ਨਹੀਂ ਜਾ ਸਕਦਾ, ਮਾੜੇ ਕੰਮਾਂ ਦਾ ਤਾਂ ਔਗਣਾਂ ਦਾ ਮੇਰੇ ਮਨ ਵਿੱਚ। ਕਹਿੰਦੇ ਇਹਦੇ ਕਰਕੇ ਮੈਨੂੰ ਬੜੇ ਦੁੱਖ ਵੀ ਸਹਿਣੇ ਪੈਂਦੇ ਨੇ, ਪਰ ਜੇ ਪਰਮੇਸ਼ਰ ਬਖਸ਼ ਦੇਵੇ ਨਾ, ਫਿਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜੀਵ ਨੂੰ ਧੱਕਾ ਨਹੀਂ ਪੈਂਦਾ। ਜੇ ਪਰਮੇਸ਼ਰ ਬਖਸ਼ ਦੇ, ਫਿਰ ਉਹਦੇ ਦਰਬਾਰ ਵਿੱਚ ਜੀਵ ਨੂੰ ਦੁਰਕਾਰਿਆ ਨਹੀਂ ਜਾਂਦਾ। ਪੌੜੀ। ਸੱਚਾ ਅਮਰ ਚਲਾਇਨ ਕਰ ਸੱਚ ਫੁਰਮਾਨ, ਸਦਾ ਨਿਹਚਲ ਰਵ ਰਿਹਾ ਸੋ ਪੁਰਖ ਸੁਜਾਨ। ਗੁਰ ਪ੍ਰਸਾਦੀ ਸੇਵੀਐ ਸਚ ਸ਼ਬਦ ਨਿਸ਼ਾਨ, ਪੂਰਾ ਥਾਟ ਬਣਾਇਆ ਰੰਗ ਗੁਰਮਤਿ ਮਾਣ। ਅਗਮ ਅਗੋਚਰ ਅਲਖ ਹੈ ਗੁਰਮੁਖ ਹਰ ਜਾਣ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਨਾਮ ਸਿਮਰਨ ਦੀ ਜੁਗਤ ਬਣਾ ਕੇ ਇਹ ਅਟਲ ਸੰਸਾਰ ਲਈ ਨਿਯਮ ਬਣਾ ਦਿੱਤਾ। ਉਹ ਪਰਮੇਸ਼ਰ ਜੋ ਸਦਾ ਦੇ ਰਹਿਣ ਵਾਲਾ ਹੈ, ਜੋ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਪਰ ਜਦੋਂ ਗੁਰੂ ਦੀ ਕਿਰਪਾ ਸਦਕਾ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੀ ਕੀਤੀ ਕਰੀਦੀ ਆ, ਫਿਰ ਸੱਚੇ ਦੇ ਸ਼ਬਦ ਦਾ ਨਿਸ਼ਾਨ ਮਿਲ ਜਾਂਦਾ। ਫਿਰ ਉਹ ਜੀਵ ਜਿਹਦੇ ਭਗਤੀ ਕੀਤੀ ਆ, ਉਹਨੂੰ ਨਿਸ਼ਾਨ ਉਹਦੇ ਤੇ ਕਹਿੰਦੇ ਇੱਕ ਚਿੰਨ੍ਹ ਮਤਲਬ ਉਹਦਾ ਬਣ ਜਾਂਦਾ ਕਿ ਵੀ ਇਹ ਜੀਵ ਖਰਾ ਹੈ। ਪਰਮੇਸ਼ਰ ਨੇ ਕਹਿੰਦੇ ਇਹ ਇੱਕ ਜੁਗਤ ਜਿਹੜੀ ਬਣਾਈ ਹੈ ਸੰਗਤ ਦੇ ਵਿੱਚ ਨਾਮ ਸਿਮਰਨ ਦੀ, ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੇ ਪ੍ਰੇਮ ਰੰਗ ਨੂੰ ਮਾਣਨ ਦੀ, ਇੱਕ ਬਹੁਤ ਸੰਗਤ ਦਾ ਜਿਹੜਾ ਹੈਗਾ ਇੱਕ ਇਹ ਨਿਯਮ ਬਣਾ ਦਿੱਤਾ। ਉਹ ਪਰਮੇਸ਼ਰ ਕਹਿੰਦੇ ਜੋ ਸਾਡੀ ਪਹੁੰਚ ਤੋਂ ਪਰੇ ਹੈ, ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ, ਅਦ੍ਰਿਸ਼ਟ ਹੈ। ਗੁਰੂ ਦੇ ਸਨਮੁਖ ਰਿਹਾਂ ਉਹਦੇ ਨਾਲ ਜਾਣ ਪਹਿਚਾਣ ਹੋ ਸਕਦੀ ਹੈ। ਸ਼ਲੋਕ ਮਹੱਲਾ ਪਹਿਲਾ। ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਵਾਨ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਦੇ ਕਰਮ ਨੇ ਚੰਗੇ ਜਾਂ ਮੰਦੇ, ਉਹਦੇ ਅੰਦਰ ਇਕੱਠੇ ਹੁੰਦੇ ਨੇ। ਫਿਰ ਕਹਿੰਦੇ ਪਰਮੇਸ਼ਰ ਦੇ ਦਰਬਾਰ ਵਿੱਚ ਉਹਨਾਂ ਦੇ ਇਹਨਾਂ ਕਰਮਾਂ ਦੇ ਅਨੁਸਾਰ ਖੋਟੇ ਤੇ ਖਰੇ ਪਰਖੇ ਜਾਂਦੇ ਨੇ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇਕ ਪਾਉ ਲੱਥੀ ਨਾਤਿਆਂ, ਦੁਇ ਪਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ, ਅੰਦਰ ਵਿਸ ਨਿਕੋਰ। ਸਾਧ ਭਲੇ ਅਣ ਨਾਤਿਆਂ, ਚੋਰ ਸਚੋਰਾ ਚੋਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਈ ਜੀਵ ਕਹਿੰਦੇ ਮਨ ਦੇ ਤਾਂ ਖੋਟੇ ਹੁੰਦੇ ਨੇ, ਤਨ ਵੱਲੋਂ ਵੀ ਚੋਰ ਹੁੰਦੇ ਨੇ, ਤੇ ਜਾਂਦੇ ਨੇ ਉਹ ਇਸ਼ਨਾਨ ਕਰਨ ਤੀਰਥਾਂ ਤੇ ਤਾਂ ਕਿ ਲੋਕ ਸਮਝ ਸਕਣ ਕਿ ਇਹ ਸੱਚੇ ਸੁੱਚੇ ਇਨਸਾਨ ਨੇ। ਫਿਰ ਇਸ ਤਰ੍ਹਾਂ ਕਹਿੰਦੇ ਮੰਨ ਲਓ ਉਹਨਾਂ ਦੀ ਇੱਕ ਮੈਲ ਤੇ ਬਾਹਰਲੇ ਸਰੀਰ ਦੀ ਲਹਿ ਜਾਂਦੀ ਆ ਇਸ਼ਨਾਨ ਕਰਿਆਂ, ਪਰ ਫਿਰ ਇੱਕ ਹੋਰ ਹੰਕਾਰ ਦੀ ਮੈਲ ਮਨ ਤੇ ਚੜ੍ਹ ਜਾਂਦੀ ਆ ਕਿ ਸਾਨੂੰ ਦੁਨੀਆ ਸਮਝੂਗੀ ਇਹ ਸੱਚੇ ਸੁੱਚੇ ਇਨਸਾਨ ਨੇ, ਤਾਂ ਤੀਰਥ ਇਸ਼ਨਾਨ ਕਰ ਰਹੇ ਨੇ। ਕਹਿੰਦੇ ਉਹਨਾਂ ਦੇ ਤੇ ਉਹ ਹਾਲ ਆ ਤੂੰਬੜੀ ਵਾਲਾ, ਜਿਹਨੂੰ ਬਾਹਰੋਂ ਧੋਈਏ ਤਾਂ ਸਾਫ਼ ਹੋ ਜਾਂਦੀ ਆ, ਪਰ ਅੰਦਰ ਉਹਦੇ ਜ਼ਹਿਰ ਹੀ ਹੁੰਦਾ, ਕੜੱਤਣ ਹੀ ਹੁੰਦੀ ਆ। ਜਿਹੜੇ ਕਹਿੰਦੇ ਸਾਧ ਲੋਕ ਨੇ ਉਹ ਚਾਹੇ ਤੀਰਥਾਂ ਤੇ ਇਸ਼ਨਾਨ ਨਹੀਂ ਵੀ ਕਰਦੇ, ਉਹ ਫਿਰ ਵੀ ਭਲੇ ਨੇ, ਪਰ ਜਿਹੜੇ ਚੋਰ ਨੇ ਉਹ ਇਸ਼ਨਾਨ ਕਰ ਲੈਣ ਤਾਂ ਵੀ ਉਹਨਾਂ ਚੋਰ ਹੀ ਰਹਿਣਾ ਹੈ, ਕਿ ਅੰਦਰੋਂ ਨਹੀਂ ਨਾ ਉਹਨਾਂ ਦੇ ਮਨ ਜਿਹੜੇ ਸਾਫ਼ ਹੁੰਦੇ ਬਾਹਰਲੇ ਤੀਰਥ ਇਸ਼ਨਾਨ ਨਾਲ। ਉਹ ਤੇ ਜਿਹੜਾ ਅੰਦਰਲਾ ਮਨ ਸਾਫ਼ ਹੋਣਾ ਉਹ ਤੇ ਪਰਮੇਸ਼ਰ ਦੇ ਨਾਮ ਨਾਲ। ਪੌੜੀ। ਆਪੇ ਹੁਕਮ ਚਲਾਇਦਾ, ਜਗ ਧੰਦੈ ਲਾਇਆ। ਇਕ ਆਪੇ ਹੀ ਆਪ ਲਾਇਨ, ਗੁਰ ਤੇ ਸੁਖ ਪਾਇਆ। ਦਹਿ ਦਿਸ ਇਹ ਮਨ ਧਾਵਦਾ, ਗੁਰ ਠਾਕੁਰ ਰਹਾਇਆ। ਨਾਵੇ ਨੂੰ ਸਭ ਲੋਚਦੀ, ਗੁਰਮਤਿ ਪਾਇਆ। ਧੁਰ ਲਿਖਿਆ ਮੇਟ ਨ ਸਕੀਐ, ਜੋ ਹਰ ਲਿਖ ਪਾਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਨੇ ਆਪਣੇ ਹੁਕਮ ਦੇ ਵਿੱਚ ਹੀ ਸੰਸਾਰ ਦਾ ਜੋ ਹੈ ਇਹ ਨਿਯਮ ਚਲਾਇਆ, ਸੰਸਾਰ ਦਾ ਜੋ ਵੀ ਕਰਮ ਚੱਲ ਰਿਹਾ, ਸਭ ਕੁਛ ਜੋ ਵੀ ਜੁਗਤ ਚੱਲ ਰਹੀ ਆ, ਜੋ ਵੀ ਸੰਸਾਰ ਦੇ ਵਿੱਚ ਹੋ ਰਿਹਾ, ਜੀਵਾਂ ਨੂੰ ਧੰਦੇ ਪਰਮੇਸ਼ਰ ਨੇ ਆਪਣੇ ਅਨੁਸਾਰ ਲਾਇਆ ਹੈ ਆਪਣੀ ਰਜ਼ਾ ਦੇ ਵਿੱਚ। ਇੱਕ ਆਪ ਹੀ ਗੁਰੂ ਵਾਲੇ ਪਾਸੇ ਲਾਏ ਨੇ, ਸੁਖੀ ਨੇ, ਇੱਕ ਇਹਨਾਂ ਨੂੰ ਆਪਣੇ ਵਾਲੇ ਪਾਸੇ ਲਾਇਆ, ਇੱਕ ਇਹਨਾਂ ਨੂੰ ਕੁਰਾਹੇ ਵੀ ਪਾਇਆ। ਮਨ ਜਿਹੜਾ ਕਹਿੰਦੇ ਇਹ ਜੀਵ ਦਾ ਦਸੀ ਦਿਹੀ ਦਿਸ਼ੀ ਭੱਜਿਆ ਫਿਰਦਾ, ਇਹ ਗੁਰੂ ਦੀ ਸ਼ਰਨ ਵਿੱਚ ਆਇਆਂ ਰੁਕ ਜਾਂਦਾ।
ਨਾਮ ਨੂੰ, ਪਰਮੇਸ਼ਰ ਦੇ ਨੂੰ ਸਭ ਕੋਈ ਦੁਨੀਆ ਪਾਉਣਾ ਚਾਹੁੰਦੀ ਆ, ਪਰ ਗੁਰੂ ਦੀ ਮੱਤ ਤੇ ਚੱਲ ਕੇ ਪਾਇਆ ਜਾਂਦਾ। ਹਰ ਇੱਕ ਜੀਵ ਦੇ ਪੁਰਾਣੇ ਪੂਰਬਲੇ ਸੰਸਕਾਰਾਂ ਦੇ ਅਨੁਸਾਰ ਉਸ ਦੇ ਲੇਖ ਲਿਖੇ ਗਏ ਨੇ, ਜਿਸ ਦੇ ਅਨੁਸਾਰ ਜੀਵ ਹੁਣ ਕਰਮ ਕਰ ਰਹੇ ਨੇ। ਕਹਿੰਦੇ ਜਿਹੜੇ ਧੁਰ ਤੋਂ ਲੇਖ ਲਿਖੇ ਨੇ ਉਹ ਮਿਟ ਨਹੀਂ ਸਕਦੇ, ਕਿਉਂਕਿ ਪੂਰਬਲੇ ਕਰਮਾਂ ਦੇ ਅਨੁਸਾਰ ਲਿਖੇ ਨੇ, ਉਹਨਾਂ ਦੇ ਆਪਣੇ ਹੀ ਕਰਮ ਬੀਜੇ ਹੋਏ ਨੇ। ਸ਼ਲੋਕ ਮਹੱਲਾ ਪਹਿਲਾ। ਦੋਏ ਦੀਵੇ ਚੌਦਹ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੇ ਹੱਟ ਹੋਆ ਵਾਪਾਰ, ਜੋ ਪਹੁੰਚੇ ਸੋ ਚੱਲਣ ਹਾਰ। ਧਰਮ ਦਲਾਲ ਪਾਏ ਨੀਸਾਨ, ਨਾਨਕ ਨਾਮ ਲਾਹਾ ਪਰਵਾਨ। ਘਰ ਆਏ ਵੱਜੀ ਵਾਧਾਈ, ਸਚ ਨਾਮ ਕੀ ਮਿਲੀ ਵਡਿਆਈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਦੀ ਰਚਨਾ ਕਰਕੇ ਪਰਮੇਸ਼ਰ ਨੇ ਦੋ ਦੀਵੇ ਸੂਰਜ ਤੇ ਚੰਨ ਬਣਾਏ ਨੇ। ਜਿਹੜੇ ਚੌਦਾਂ ਭਵਨ ਨੇ ਉਹ ਜਿਵੇਂ ਕੋਈ ਸ਼ਹਿਰ ਨੇ ਸੰਸਾਰ ਦੇ। ਜਿੰਨੇ ਵੀ ਜੀਅ ਨੇ ਸਾਰੇ ਹੀ ਕਹਿੰਦੇ ਵਣਜ ਕਰਨ ਲਈ ਭੇਜੇ ਨੇ। ਵਣਜ ਕਰਨ ਦੇ ਲਈ ਖੁੱਲ੍ਹਾ ਹੱਟ ਹੈ ਪਰਮੇਸ਼ਰ ਦੇ ਨਾਮ ਦਾ। ਜੋ ਜੋ ਜੀਵ ਕਹਿੰਦੇ ਇੱਥੇ ਆਏ ਨੇ ਉਹ ਸਾਰੇ ਚੱਲਣਹਾਰ ਨੇ, ਸਭ ਵਾਪਸ ਜਾਣ ਵਾਲੇ ਨੇ। ਫਿਰ ਕਹਿੰਦੇ ਇਹਨਾਂ ਦੇ ਕੀਤੇ ਕਰਮਾਂ ਤੇ ਜੋ ਧਰਮ ਦਲਾਲ ਆ ਉਹ ਨਿਸ਼ਾਨ ਲਾਉਂਦਾ ਜੀਵ ਦੇ ਕਿ ਜੀਵ ਖਰਾ ਕਿ ਖੋਟਾ। ਫਿਰ ਨਾਨਕ ਜੀ ਕਹਿੰਦੇ ਨੇ ਜਿਹਦਾ ਵਪਾਰ ਨਫੇ ਵਾਲਾ ਉਹਦਾ ਪ੍ਰਵਾਨ ਹੁੰਦਾ ਜਿੱਥੇ ਜਿਹਨੇ ਨਾਮ ਦਾ ਲਾਹਾ ਲਿਆ। ਜਿਹਨੇ ਨਾਮ ਦਾ ਲਾਹਾ ਲਿਆ ਉਹਦੇ ਅੰਦਰ ਆਨੰਦ ਹੁੰਦਾ, ਉਹਨੂੰ ਫਿਰ ਸੱਚੇ ਨਾਮ ਦਾ ਕਰਕੇ ਉਹਨੂੰ ਸੋਭਾ ਮਿਲਦੀ ਆ, ਵਡਿਆਈ ਮਿਲਦੀ ਆ, ਜਿਹਨੇ ਸੱਚ ਦੇ ਨਾਮ ਦੇ ਵਪਾਰ ਨੂੰ ਨਫਾ ਬਣਾ ਲਿਆ। ਮਹੱਲਾ ਪਹਿਲਾ। ਰਾਤੀ ਹੋਵਨ ਕਾਲੀਆਂ ਸੁਪੇਦਾਂ ਸੇ ਵੰਨ, ਦੇਹ ਬੱਗਾ ਤੱਪੇ ਕਣਾ ਕਾਲਿਆਂ ਕਾਲੇ ਵੰਨ। ਅੰਧੇ ਅਕਲੀ ਬਾਹਰੇ ਮੂਰਖ ਅੰਧ ਗਿਆਨ, ਨਾਨਕ ਨਦਰੀ ਬਾਹਰੇ ਕਬੇ ਨ ਪਾਵੈ ਮਾਨ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵੀ ਜਿਸ ਤਰ੍ਹਾਂ ਰਾਤ ਦਾ ਹਨੇਰਾ ਬੜਾ ਕਾਲੇ ਰੰਗ ਦਾ ਹੁੰਦਾ, ਪਰ ਜਿਹੜੀਆਂ ਚਿੱਟੀਆਂ ਚੀਜ਼ਾਂ ਨੇ ਉਹਨਾਂ 'ਤੇ ਉਹਦਾ ਕੋਈ ਅਸਰ ਨਹੀਂ ਪੈਂਦਾ, ਉਹ ਚਿੱਟੀਆਂ ਹੀ ਰਹਿੰਦੀਆਂ ਨੇ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਦਿਨ ਹੁੰਦਾ ਬੜਾ ਸੋਹਣਾ ਚਮਕਦਾ ਹੁੰਦਾ, ਚਿੱਟਾ ਦੁੱਧ ਵਰਗਾ, ਪਰ ਜਿਹੜੀਆਂ ਕਾਲੀਆਂ ਚੀਜ਼ਾਂ ਨੇ ਉਹ ਕਾਲੀਆਂ ਹੀ ਰਹਿੰਦੀਆਂ ਨੇ। ਇਸ ਤਰ੍ਹਾਂ ਹੀ ਜੀਵ ਨੇ ਕਹਿੰਦੇ ਜੋ ਕਹਿੰਦੇ ਅਗਿਆਨਤਾ ਦੇ ਵਿੱਚ ਨੇ, ਉਹਨਾਂ ਦੀ ਜਿਹੜੀ ਅਕਲ ਆ ਉਹ ਅਗਿਆਨਤਾ ਦੇ ਕਾਰਨ ਅੰਨ੍ਹੀ ਹੀ ਰਹਿੰਦੀ ਆ, ਉਹਨਾਂ ਨੂੰ ਵੀ ਅਸਲੀਅਤ ਦੀ ਸਮਝ ਨਹੀਂ ਪੈਂਦੀ। ਫਿਰ ਨਾਨਕ ਜੀ ਕਹਿੰਦੇ ਨੇ ਵੀ ਇਹ ਜੀਵਾਂ ਦੇ ਵੀ ਕੋਈ ਵੱਸ ਨਹੀਂ, ਜਿਨ੍ਹਾਂ ਤੇ ਬਖਸ਼ਿਸ਼ ਪਰਮੇਸ਼ ਪਰਮੇਸ਼ਰ ਦੀ ਹੁੰਦੀ ਆ, ਉਹੀ ਜੀਵਨ ਦੀ ਅਸਲੀਅਤ ਨੂੰ ਸਮਝਣ ਦਾ ਤੇ ਨਾਮ ਦੀ ਦਾਤ ਦਾ ਮਾਨ ਪਾਉਂਦੇ ਨੇ। ਪੌੜੀ। ਕਾਇਆ ਕੋਟ ਰਚਾਇਆ ਹਰ ਸੱਚੈ ਆਪੇ, ਇਕ ਦੂਜੇ ਪਾਏ ਖੁਆਇਨ ਹਉਮੈ ਵਿੱਚ ਵਿਆਪੇ। ਇਹ ਮਾਨਸ ਜਨਮ ਦੁਲੰਭ ਸਾ ਮਨਮੁਖ ਸੰਤਾਪੇ। ਜਿਸ ਆਪ ਬੁਝਾਏ ਸੋ ਬੁਝਸੀ ਜਿਸ ਸਤਿਗੁਰ ਥਾਪੇ। ਸਭ ਜਗ ਖੇਲ ਸਭ ਜਗ ਖੇਲ ਰਚਾਇਨ ਸਭ ਵਰਤੈ ਆਪੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਫਿਰ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਇਹ ਸਰੀਰ ਜੀਵ ਦਾ ਕਿਲ੍ਹਾ ਬਣਾਇਆ ਹੈ ਆਪੇ ਹੀ। ਫੇਰ ਜੀਵਾਂ ਨੂੰ ਕਹਿੰਦੇ ਆਪਣੀ ਰਜ਼ਾ ਦੇ ਵਿੱਚ ਹੀ ਇਕਨਾਂ ਨੂੰ ਕੁਰਾਹੇ ਪਾਇਆ, ਉਹਨਾਂ ਨੂੰ ਹਉਮੈ ਦਾ ਰੋਗ ਲੱਗਿਆ। ਇਹ ਮਾਨਸ ਜਨਮ ਬੜਾ ਦੁਰਲੱਭ ਹੈ, ਪਰ ਜਿਹੜੇ ਮਨਮੁਖ ਨੇ, ਕਿਉਂਕਿ ਉਹ ਕੁਰਾਹੇ ਪਏ ਹੋਏ ਨੇ, ਫਿਰ ਉਹ ਬੜਾ ਸੰਤਾਪ ਭੋਗਦੇ ਨੇ। ਫਿਰ ਜਿਸ ਜੀਵ ਨੂੰ ਪਰਮੇਸ਼ਰ ਆਪਣੇ ਬਾਰੇ ਸੂਝ ਦਿੰਦਾ, ਜੀਵਨ ਦੀ ਅਸਲੀਅਤ ਬਾਰੇ ਬੁਝਾਉਂਦਾ, ਜਿਹੜੀ ਇਹ ਬੁਝਾਰਤ ਆ ਪਰਮੇਸ਼ਰ ਦੀ, ਉਸ ਲਈ ਸਤਿਗੁਰ ਦਾ ਮਿਲਾਪ ਕਹਿੰਦੇ ਆਪ ਹੀ ਬਣਾਉਂਦਾ ਹੈ। ਫਿਰ ਕਹਿੰਦੇ ਇਹ ਪਰਮੇਸ਼ਰ ਨੇ ਜਿਹੜੀ ਇਹ ਜਗਤ ਦੀ ਖੇਡ ਆ ਆਪ ਹੀ ਬਣਾਈ ਆ ਤੇ ਇਹਦੇ ਵਿੱਚ ਆਪੇ ਹੀ ਵਰਤ ਰਿਹਾ, ਆਪੇ ਹੀ ਜੀਵਾਂ ਕੋਲੋਂ ਵਰਤ ਵਰਤਾ ਕਰਵਾ ਰਿਹਾ। ਇਹ ਉਹਦੀ ਅਚਰਜ ਖੇਡ ਹੈ, ਇਹਨੂੰ ਉਹੀ ਜਾਣਦਾ ਹੈ ਤੇ ਜਿਸ ਤੇ ਕਿਰਪਾ ਕਰਦਾ ਉਹਨੂੰ ਇਹਦੀ ਸੂਝ ਦਿਵਾਉਂਦਾ ਸਤਿਗੁਰ ਦੇ ਰਾਹੀਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।